Bhagwant Mann ਨੇ ਬਾਦਲ ਪਰਿਵਾਰ ਦੇ ਜਾਇਦਾਦ ਬਾਰੇ ਵੱਡੇ ਵੱਡੇ ਖੁਲਾਸੇ ਕੀਤੇ ਨੇ। ਕੀ ਖੁਲਾਸੇ ਕੀਤੇ ਨੇ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਕੀ ਖੁਲਾਸੇ ਕੀਤੇ ਨੇ ਤੁਸੀਂ? CM Bhagwant Mann ਨੇ ਬਾਦਲ ਪਰਿਵਾਰ ਦੇ ਸੁੱਖ ਵਿਲਾਸ ਹੋਟਲ ਬਾਰੇ ਕੀ ਕੁਝ ਬਿਆਨ ਕੀਤਾ ਹੈ?
ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ 100% ਮਾਫ ਫॉर 10 ਇਅਰਸ ਤੇ ਪਰ ਐਨਮ ਕਿੰਨੀ ਮਿਲਣੀ ਹੈ? 11 ਕਰੋੜ 44 ਲੱਖ 60 ਹਜ਼ਾਰ ਰੁਪਇਆ, 11 ਕਰੋੜ 44 ਲੱਖ 60,000। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ, ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 44 ਲੱਖ 60 ਹਜ਼ਾਰ। ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70 ਹਜ਼ਾਰ, ਯਾਨੀ ਕਿ 108 ਕਰੋੜ 73 ਲੱਖ 70 ਹਜ਼ਾਰ, ਅਰਬਾਂ ਚ ਹੋ ਗਿਆ ਨਾ ਫਿਰ। 10 ਸਾਲਾਂ ਵਾਸਤੇ। ਉਹਦਾ ਪੀਰੀਅਡ ਕਿਹੜਾ? 11/5/2015 ਤੋਂ 10/5/2025। 108 ਕਰੋੜ, 1 ਅਰਬ, ਯਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ। ਹੋਰ ਕਿਸੇ ਹੋਟਲ ਨੂੰ ਇਹਦਾ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ। ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ, ਉਧਰਲੇ ਪਾਸੇ ਨੂੰ ਏਅਰਪੋਰਟ ਤੋਂ ਵੀ ਸਿੱਧੀ ਰੋਡ ਇੱਕ ਉਹ ਕੀਤਾ ਕਿ ਸਾਡਾ ਹੋਟਲ ਚੱਲ ਜੇ। ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ, ਉਹ ਗਮਾਡਾ ਤੋਂ ਬਣਵਾਈ। ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ, ਉਹ ਸੜਕ ਬਣਾ ਦਿਓ। ਉਹ ਸੜਕ ਹੁਣ ਕੀ ਹੈ, ਇੱਧਰਲੇ ਪਾਸੇ ਜਿਹੜੇ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ, ਸੜਕ ਜਾਂਦੀ ਹੈ ਇੱਕ ਛੋਟੀ ਜਿਹੀ ਵਿੱਚੋਂ, ਉੱਥੇ ਟੈਂਟ ਵਾਲਾ। ਸੜਕਾਂ ਵੀ ਨਾ ਇਹੀ ਸਰਕਾਰੀ ਬਣਾ ਕੇ ਦੇਵੇ। ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ।